ਸਤਿ ਸ਼੍ਰੀ ਅਕਾਲ ਤੇ ਜੀ ਆਇਆਂ ਨੂੰ ਜੀ ਸਾਰਿਆਂ ਨੂੰ। ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਤੁਹਾਡੇ ਆਪਣੇ ਕੁਕਿੰਗ ਚੈਨਲ khanamanpasand punjabi ਵਿੱਚ। ਤੇ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ ਬਾਜ਼ਾਰ ਵਰਗਾ ਚਿੱਲੀ ਪਨੀਰ। ਬਾਜ਼ਾਰ ਤੋਂ ਵੀ ਬਹੁਤ ਜ਼ਿਆਦਾ ਵਧੀਆ ਬਣਦਾ ਹੈ ਤੇ ਤੁਸੀਂ ਕੋਟਿੰਗ ਵੇਖ ਸਕਦੇ ਹੋ, ਬਿਲਕੁਲ ਅਲੱਗ ਨਹੀਂ ਹੋਈ, ਪਨੀਰ ਵੀ ਹਲੇ ਤੱਕ ਸੌਫਟ ਹੈ। ਤੇ ਆਪਾਂ chilli paneer ਬਣਾਉਣਾ ਸ਼ੁਰੂ ਕਰਨੇ ਆ। ਤੇ ਚਿੱਲੀ ਪਨੀਰ ਬਣਾਉਣ ਵਾਸਤੇ ਮੈਂ ਇੱਥੇ 300 ਗ੍ਰਾਮ ਜਿੰਨਾ ਪਨੀਰ ਲਿੱਤਾ ਹੈ ਤੇ ਪਨੀਰ ਜਿਹੜਾ ਹੈ ਉਹ ਬਿਲਕੁਲ ਫਰੈਸ਼ ਹੋਣਾ ਚਾਹੀਦਾ ਹੈ। ਤੇ ਘਰ 'ਚ ਵੀ ਤੁਸੀਂ ਬਿਲਕੁਲ ਬਹੁਤ ਜ਼ਿਆਦਾ ਵਧੀਆ hotel style, restaurant style chilli paneer ਬਣਾ ਕੇ ਰੈਡੀ ਕਰ ਸਕਦੇ ਹੋ। ਬਹੁਤ ਈਜ਼ੀ ਈਜ਼ੀ ਇੰਗਰੀਡੀਐਂਟਸ ਪੈਂਦੇ ਨੇ, ਬਹੁਤ ਜ਼ਿਆਦਾ ਚੀਜ਼ਾਂ ਦੀ ਜ਼ਰੂਰਤ ਨਹੀਂ ਹੈ ਇਹਦੇ ਵਿੱਚ। ਤੇ ਛੇਤੀ ਛੇਤੀ ਆਪਾਂ ਇੰਗਰੀਡੀਐਂਟਸ ਵੇਖ ਲਾਂਗੇ। ਪਨੀਰ ਮੈਂ ਤੁਹਾਨੂੰ ਵਿਖਾਤਾ ਹੈ, ਬਿਲਕੁਲ ਮਲਾਈ ਪਨੀਰ ਲਿੱਤਾ ਹੈ ਅਸੀਂ ਤੇ ਟੁਕੜੇ ਜਿਹੜੇ ਨੇ ਥੋੜੇ ਬੜੇ ਸਾਈਜ਼ ਦੇ ਕੱਟਣੇ ਨੇ। ਤੇ ਇੱਥੇ ਇੱਕ ਵੱਡੀ ਸ਼ਿਮਲਾ ਮਿਰਚ ਦੇ ਮੈਂ ਇਸ ਤਰੀਕੇ ਨਾਲ ਲੰਬੇ ਲੰਬੇ ਟੁਕੜੇ ਕਰ ਦਿੱਤੇ ਨੇ। ਤੁਸੀਂ ਛੋਟੇ ਵੀ ਕਰ ਸਕਦੇ ਹੋ, ਬਟ ਇਹਨਾਂ ਦਾ ਕਰੰਚ ਬਣਿਆ ਰਹਿੰਦਾ ਹੈ ਤੇ ਲੰਬੇ ਲੰਬੇ ਟੁਕੜਿਆਂ ਵਿੱਚ ਚੰਗੀ ਲੱਗਦੀ ਹੈ। ਤੇ ਇੱਥੇ ਲਿੱਤਾ ਹੈ ਲਸਣ, ਇੱਥੇ 2 ਵੱਡੇ ਚਮਚ ਲਸਣ ਦੇ ਨੇ ਤੇ ਮੈਂ ਇਹਨਾਂ ਨੂੰ ਚੌਪ ਕੀਤਾ ਹੈ। ਇੱਕ ਵੱਡਾ ਪਿਆਜ਼ ਇਸ ਤਰੀਕੇ ਨਾਲ ਸਲਾਈਸ ਕਰ ਲਿੱਤਾ ਹੈ ਤੇ ਇੱਕ ਛੋਟਾ ਕੱਟ ਲਿੱਤਾ ਹੈ। ਤੇ ਹਰੀਆਂ ਮਿਰਚਾਂ, ਦੋ ਹਰੀਆਂ ਮਿਰਚਾਂ ਨੂੰ ਇਸ ਤਰੀਕੇ ਨਾਲ ਤਿਰਛਾ ਤਿਰਛਾ ਕੱਟ ਲਿੱਤਾ ਹੈ ਤਾਂ ਕਿ ਸੋਹਣੀਆਂ ਵੇਖਣ। ਤੇ ਇਹਦੇ 'ਚ ਅਦਰਕ ਵੀ ਪਾਵਾਂਗੇ ਅਸੀਂ, ਇੱਕ ਵੱਡਾ ਚਮਚ ਜਿੰਨਾ ਅਦਰਕ ਚੌਪ ਕਰਕੇ ਲਿੱਤਾ ਹੈ। ਤੇ ਇਹਨਾਂ ਇੰਗਰੀਡੀਐਂਟਸ ਦੇ ਨਾਲ ਅਸੀਂ ਚਿੱਲੀ ਪਨੀਰ ਬਣਾਵਾਂਗੇ। ਤੁਸੀਂ ਇਹਦੇ ਵਿੱਚ ਲਾਲ ਵਾਲੀ, ਪੀਲੀ ਵਾਲੀ ਸ਼ਿਮਲਾ ਮਿਰਚ ਵੀ ਡਾਲ ਸਕਦੇ ਹੋ। ਤੇ ਇੱਥੇ ਜਿਹੜਾ ਪਨੀਰ ਹੈ ਉਹਨੂੰ ਆਪਾਂ ਕੋਟ ਕਰਾਂਗੇ ਸਭ ਤੋਂ ਪਹਿਲਾਂ। ਤੇ ਹੁਣ ਆਪਾਂ ਪਨੀਰ ਨੂੰ ਕੋਟ ਕਰ ਲਾਂਗੇ। ਪਨੀਰ ਨੂੰ ਕੋਟ ਕਰਨ ਲਈ ਅਸੀਂ ਯੂਜ਼ ਕਰਾਂਗੇ ਕੌਰਨਫਲਾਰ ਦਾ, ਤੇ ਜਿਹਨੂੰ ਕਿ ਸੂਪ ਨੂੰ ਗਾੜਾ ਕਰਨ ਲਈ ਅਸੀਂ ਯੂਜ਼ ਕਰਦੇ ਹਾਂ। ਤੇ ਜੇ ਤੁਹਾਨੂੰ ਕੌਰਨਫਲਾਰ ਨਾ ਮਿਲੇ ਤੇ ਤੁਸੀਂ ਜਿਹੜਾ ਅਰਾਰੋਟ ਹੁੰਦਾ ਉਹਦਾ ਇਸਤੇਮਾਲ ਵੀ ਕਰ ਸਕਦੇ ਹੋ। ਤੇ ਇੱਥੇ ਨਮਕ ਜਿਹੜਾ ਉਹ ਸਪ੍ਰਿੰਕਲ ਕਰ ਦਾਂਗੀ ਤਾਂ ਕਿ ਪਨੀਰ ਜਿਹੜਾ ਉਹ ਫਿੱਕਾ ਨਾ ਲੱਗੇ। ਕਦੇ ਕਦੇ ਅਸੀਂ ਜਦ ਰੈਸਟੋਰੈਂਟ ਵਿੱਚ ਪਨੀਰ ਖਾਂਦੇ ਹਾਂ ਤਾਂ ਸਾਨੂੰ ਫਿੱਕਾ ਫਿੱਕਾ ਲੱਗਦਾ ਹੈ, ਤੇ ਇਸ ਵਾਸਤੇ ਮੈਂ ਕੌਰਨਫਲਾਰ, ਗਰਮ ਮਸਾਲਾ ਤੇ ਗਰਮ ਮਸਾਲੇ ਵਿੱਚ ਥੋੜ੍ਹੀਆਂ ਕਾਲੀਆਂ ਮਿਰਚਾਂ ਵੀ ਕੁੱਟ ਕੇ ਪਾਤੀਆਂ ਸੀ ਮੈਂ ਐਕਸਟਰਾ ਤਾਂ ਕਿ ਸਵਾਦ ਵਧੀਆ ਆਏ। ਤੇ ਇੱਕ ਛੋਟਾ ਚਮਚ ਜਿੰਜਰ ਗਾਰਲਿਕ ਦਾ ਪੇਸਟ, ਇਹ ਮੈਂ ਘਰ 'ਚ ਹੀ ਰੈਡੀ ਕੀਤਾ ਹੈ ਤੇ ਉਹ ਵੀ ਅਸੀਂ ਪਾ ਦਾਂਗੇ। ਇਹਦੇ ਨਾਲ ਬਹੁਤ ਜ਼ਿਆਦਾ ਵਧੀਆ ਟੇਸਟ ਆਉਂਦਾ ਹੈ। ਤੇ ਇਹਨਾਂ ਨੂੰ ਚੰਗੀ ਤਰੀਕੇ ਨਾਲ ਕੋਟ ਕਰਨਾ ਹੈ। ਧਿਆਨ ਰੱਖਣਾ ਪਨੀਰ ਜਿਹੜਾ ਹੈ ਉਹ ਟੁੱਟਣਾ ਨਹੀਂ ਚਾਹੀਦਾ ਹੈ। ਤੇ ਇਸ ਵਾਸਤੇ ਮੈਂ ਸਪੈਚੂਲਾ ਦਾ ਯੂਜ਼ ਕਰ ਰਹੀ ਹਾਂ ਇਹਨਾਂ ਨੂੰ ਟੌਸ ਕਰਨ ਲਈ। ਤੇ ਆਪਾਂ ਕੋਈ ਘੋਲ ਨਹੀਂ ਬਣਾਉਣਾ ਅਰਾਰੋਟ ਜਾਂ ਕੌਰਨਫਲਾਰ ਦਾ, ਆਪਾਂ ਐਵੇਂ ਹੀ ਸਪ੍ਰਿੰਕਲ ਕਰਾਂਗੇ ਇਹਦੇ ਤੇ। ਜਦ ਪਨੀਰ ਤੇ ਨਮਕ ਲਾਓ ਤੇ ਥੋੜਾ ਜਿਹਾ ਗਿੱਲਾ ਜਿਹਾ ਹੁੰਦਾ ਹੈ ਤੇ ਪਨੀਰ ਜਿਹੜਾ ਹੈ ਉਹ ਵੈਸੇ ਵੀ ਮੋਇਸਚਰ ਵਾਲਾ ਹੁੰਦਾ ਹੈ। ਤੇ ਆਪਾਂ ਇਸ ਤਰੀਕੇ ਨਾਲ ਇਹਦੇ ਤੇ ਜਿਹੜਾ ਕੌਰਨਫਲਾਰ ਹੈ ਉਹਨੂੰ ਸਪ੍ਰਿੰਕਲ ਕਰਾਂਗੇ। ਤੇ 2 ਵੱਡੇ ਚਮਚ ਜਿੰਨਾ ਕੌਰਨਫਲਾਰ ਜਿਹੜਾ ਹੈ ਮੈਂ ਸਪ੍ਰਿੰਕਲ ਕਰ ਦਿੱਤਾ ਹੈ। ਤੇ ਹੁਣ ਆਪਾਂ ਇਸ ਨੂੰ ਪਹਿਲਾਂ ਟੋਸਟ ਕਰਾਂਗੇ। ਜੇ ਹੋਰ ਜ਼ਰੂਰਤ ਲੱਗੀ ਤਾਂ ਫਿਰ ਆਪਾਂ ਹੋਰ ਜਿਹੜਾ ਕੌਰਨਫਲਾਰ ਐਡ ਕਰਨਾ ਹੈ।
ਤੇ ਇਹਦੇ ਨਾਲ ਜਿਹੜੀ ਕੋਟਿੰਗ ਹੈ, ਉਹ ਪਨੀਰ ਨਾਲ ਚਿਪਕ ਜਾਂਦੀ ਹੈ ਤੇ ਬਿਲਕੁਲ ਵੀ ਅਲੱਗ ਨਹੀਂ ਹੁੰਦੀ ਜਦ ਅਸੀਂ ਫਰਾਈ ਕਰਨੇ ਆ। ਤੁਸੀਂ ਵੇਖ ਸਕਦੇ ਹੋ, ਹੱਲੇ ਪੂਰੀ ਤਰੀਕੇ ਨਾਲ ਕੌਰਨਫਲਾਰ ਜਿਹੜਾ ਹੈ ਉਹ ਸਾਰੇ ਟੁਕੜਿਆਂ ਨੂੰ ਕੋਟ ਨਹੀਂ ਕੀਤਾ। ਤੇ ਹੁਣ ਥੋੜਾ ਜਿਹਾ ਹੋਰ ਅਸੀਂ ਕੌਰਨਫਲਾਰ ਇਹਦੇ ਤੇ ਸਪ੍ਰਿੰਕਲ ਕਰ ਰਹੇ ਹਾਂ, ਜਿੱਥੇ ਜਿੱਥੇ ਸਾਨੂੰ ਜ਼ਰੂਰਤ ਲੱਗ ਰਹੀ ਹੈ। ਤੇ ਇਹਨੂੰ ਚੰਗੀ ਤਰੀਕੇ ਨਾਲ ਇਸ ਤਰੀਕੇ ਨਾਲ ਹਿਲਾਵਾਂਗੇ ਤੇ ਜਿਹੜੇ ਪੀਸਿਸ ਨੇ ਉਹ ਥੋੜ੍ਹੇ ਥੋੜ੍ਹੇ ਡਰਾਈ ਦਿਸਣੇ ਲੱਗ ਜਾਣਗੇ। ਤੇ ਤੁਸੀਂ ਵੇਖ ਸਕਦੇ ਹੋ, ਇੱਥੇ ਪੀਸਿਸ ਚੰਗੀ ਤਰੀਕੇ ਨਾਲ ਕੋਟ ਹੋ ਚੁੱਕੇ ਨੇ ਲਗਭਗ। ਤੇ ਹੁਣ ਆਪਾਂ ਇਹਨਾਂ ਨੂੰ ਮਾੜਾ ਜਿਹਾ ਹੋਰ ਕੌਰਨਫਲਾਰ ਐਡ ਕਰ ਦਿੱਤਾ। ਟੋਟਲ ਜਿਹੜਾ ਹੈ 3 ਵੱਡੇ ਚਮਚ ਜਿੰਨਾ ਕੌਰਨਫਲਾਰ ਅਸੀਂ ਐਡ ਕੀਤਾ ਇਹਦੇ ਤੇ। ਤੇ ਜਿਹੜਾ ਵੀ ਕੌਰਨਫਲਾਰ ਇਹਦੇ ਤੇ ਬਚੇਗਾ ਥੱਲੇ ਬਾਊਲ ਵਿੱਚ, ਉਹਨੂੰ ਵੀ ਨਹੀਂ ਸੁੱਟਣਾ, ਕਿਉਂਕਿ ਉਹਦੇ ਵਿੱਚ ਜਿੰਜਰ ਗਾਰਲਿਕ ਵੀ ਹੈ ਤੇ ਨਾਲ ਹੀ ਉਹਦੇ ਵਿੱਚ ਸਾਲਟ ਵਗੈਰਾ ਤੇ ਕੌਰਨਫਲਾਰ ਵੀ ਹੈ, ਤੇ ਉਹਦਾ ਅਸੀਂ ਪੇਸਟ ਬਣਾਵਾਂਗੇ। ਤੇ ਹੁਣ ਆਪਾਂ ਸਭ ਤੋਂ ਪਹਿਲਾਂ ਇਹਨੂੰ ਫਰਾਈ ਕਰਨਾ ਹੈ। ਫਰਾਈ ਕਰਨ ਲਈ ਮੈਂ ਇਹਨੂੰ ਡੀਪ ਫਰਾਈ ਨਹੀਂ ਕਰ ਰਹੀ ਤੇ ਬਹੁਤ ਹੀ ਥੋੜੇ ਆਇਲ ਵਿੱਚ ਫਰਾਈ ਕਰਾਂਗੇ, ਜਿਹਦੇ ਨਾਲ ਆਇਲ ਦੀ ਵੇਸਟੇਜ ਵੀ ਨਹੀਂ ਹੁੰਦੀ ਤੇ ਨਾਲ ਹੀ ਹੈਲਦੀ ਵੀ ਬਣ ਜਾਂਦਾ ਹੈ। ਤੇ ਇੱਥੇ ਆਇਲ ਚੰਗੀ ਤਰੀਕੇ ਨਾਲ ਗਰਮ ਕਰਨਾ ਹੈ। ਤੇ ਹੁਣ ਆਪਾਂ ਇੱਕ ਇੱਕ ਕਰਕੇ ਸਾਰੇ ਪੀਸ ਇਹਦੇ 'ਚ ਪਾ ਦਾਂਗੇ। ਇਸ ਤਰੀਕੇ ਨਾਲ ਜਿਹੜਾ chilli paneer ਹੈ, ਉਹ ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਰੈਡੀ ਹੁੰਦਾ ਹੈ। ਤੁਸੀਂ ਇੱਕ ਵਾਰੀ ਜ਼ਰੂਰ ਟਰਾਈ ਕਰਨਾ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਇਹ ਰੈਸਿਪੀ ਕਿਹੋ ਜਿਹੀ ਲੱਗੀ। ਤੇ ਇੱਥੇ ਤੁਸੀਂ ਵੇਖ ਸਕਦੇ ਹੋ, ਮੈਂ ਸਾਰੇ ਪੀਸਿਸ ਐਡਜਸਟ ਕਰ ਦਿੱਤੇ ਨੇ ਤੇ ਪੀਸਿਸ ਬਹੁਤ ਜ਼ਿਆਦਾ ਚਿਪਕਣਗੇ ਵੀ ਨਹੀਂ। ਤੇ ਹੁਣ ਆਪਾਂ ਇੱਕ ਇੱਕ ਕਰਕੇ ਸਾਰੇ ਪੀਸਿਸ ਨੂੰ ਪਲਟ ਦਾਂਗੇ। ਤੁਸੀਂ ਵੇਖ ਸਕਦੇ ਹੋ ਕਿੰਨਾ ਸੋਹਣਾ ਕਲਰ ਆ ਰਿਹਾ ਹੈ ਪਨੀਰ ਦੇ ਟੁਕੜਿਆਂ ਤੇ। ਤੇ ਹਰ ਪਾਸਿਓਂ ਅਸੀਂ ਪਨੀਰ ਨੂੰ ਚੰਗੀ ਤਰੀਕੇ ਨਾਲ ਫਰਾਈ ਕਰ ਲਾਂਗੇ। ਜੇ ਤੁਹਾਨੂੰ ਮੇਰੀ recipes ਪਸੰਦ ਆ ਰਹੀਆਂ ਨੇ ਤੇ ਤੁਸੀਂ ਵੀਡੀਓਜ਼ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਪੋਰਟ ਜ਼ਰੂਰ ਕਰਨਾ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ recipes ਕਿਹੋ ਜਿਹੀ ਲੱਗ ਰਹੀਆਂ ਨੇ। ਤੇ ਇੱਥੇ ਤੁਸੀਂ ਵੇਖ ਸਕਦੇ ਹੋ, ਸਾਰੇ ਪਨੀਰ ਦੇ ਪੀਸਿਸ ਜਿਹੜੇ ਨੇ ਉਹ ਰੈਡੀ ਹੋ ਚੁੱਕੇ ਨੇ। ਤੇ ਜਿਹੜਾ ਆਇਲ ਬਚਿਆ ਹੈ, ਇਹਦੇ ਵਿੱਚ ਹੀ ਅਸੀਂ ਬਣਾਵਾਂਗੇ ਜਿਹੜਾ chilli paneer ਹੈ। ਸੁੱਟਣਾ ਨਹੀਂ ਪਏਗਾ ਤੇ ਨਾ ਹੀ ਅਸੀਂ ਇਹਨੂੰ ਵੇਸਟ ਕਰਾਂਗੇ। ਤੇ ਇੱਥੇ ਮੈਂ ਦੂਜਾ ਪੈਨ ਲੈ ਲਿੱਤਾ ਹੈ ਤੇ ਇਹਦੇ ਚੋਂ ਆਇਲ ਜਿਹੜਾ ਹੈ ਉਹ ਅਸੀਂ ਪਾ ਦਾਂਗੇ ਤੇ 2 ਵੱਡੇ ਚਮਚ ਜਿੰਨਾ ਆਇਲ ਹੋਏਗਾ ਇਹ। ਤੇ ਹੁਣ ਆਪਾਂ ਬਣਾਵਾਂਗੇ chilli paneer ਦੀ ਗ੍ਰੇਵੀ। ਤੇ ਇੱਥੇ ਆਇਲ ਤੇ ਪੈਨ ਨੂੰ ਇੱਕ ਵਾਰੀ ਤੇਜ਼ ਗਰਮ ਹੋਣ ਦੇਣਾ ਹੈ। ਤੇ ਹੁਣ ਆਪਾਂ ਐਡ ਕਰ ਦਾਂਗੇ ਅਦਰਕ ਤੇ ਲਸਣ ਜਿਹੜਾ ਅਸੀਂ ਕਟਿਆ ਹੋਇਆ ਲਿਆ ਸੀ ਤੇ ਇਹਨੂੰ ਚੰਗੀ ਤਰੀਕੇ ਨਾਲ ਭੁੰਨਾਂਗੇ। ਚੰਗਾ ਜਿਹਾ ਫਲੇਵਰ ਆਣਾ ਚਾਹੀਦਾ ਹੈ ਇਹਦਾ। ਤੇ ਇਹਨੂੰ ਭੁੰਨਣ ਤੋਂ ਬਾਅਦ ਅਸੀਂ ਐਡ ਕਰਾਂਗੇ ਪਿਆਜ਼।
ਤੁਸੀਂ ਵੇਖ ਸਕਦੇ ਹੋ ਅਦਰਕ ਤੇ ਲਸਣ ਜਿਹੜਾ ਹੈ ਗੋਲਡਨ ਹੋ ਚੁੱਕਿਆ ਹੈ ਤੇ ਹੁਣ ਆਪਾਂ ਪਿਆਜ਼ ਪਾ ਦਾਂਗੇ। ਤੇ ਸਭ ਤੋਂ ਪਹਿਲਾਂ ਮੈਂ ਚੌਪ ਕੀਤਾ ਹੋਇਆ ਪਿਆਜ਼ ਐਡ ਕੀਤਾ ਤੇ ਇਹਨੂੰ ਵੀ ਭੁੰਨਾਂਗੇ। ਤੇ ਇੱਥੇ ਜਿਹੜਾ ਬਾਉਲ ਵਿੱਚ ਕੌਰਨਫਲਾਰ, ਜਿੰਜਰ ਗਾਰਲਿਕ ਜਿਹੜਾ ਵੀ ਲੱਗਿਆ ਹੋਇਆ ਹੈ, ਇਹਦੇ ਵਿੱਚ ਹੀ ਅਸੀਂ ਪੇਸਟ ਰੈਡੀ ਕਰ ਰਹੇ ਹਾਂ। ਤਾਂ 1 ਚਮਚ ਜਿੰਨਾ ਮੈਂ ਕੌਰਨਫਲਾਰ ਲਿੱਤਾ ਹੈ ਤੇ ਇਹਦੇ ਵਿੱਚ ਆਪਾਂ 4 ਤੋਂ 5 ਵੱਡੇ ਚਮਚ ਜਿੰਨਾ ਪਾਣੀ, ਤੁਸੀਂ ਅੱਧਾ ਕੱਪ ਵੀ ਪਾਣੀ ਐਡ ਕਰ ਸਕਦੇ ਹੋ, ਗ੍ਰੇਵੀ ਦੇ ਅਕੋਰਡਿੰਗਲੀ ਤੁਸੀਂ ਕਮ ਰੱਖਣੀ ਹੈ, ਜ਼ਿਆਦਾ ਰੱਖਣੀ ਹੈ। ਤੇ ਜਿਹੜਾ ਵੀ ਸਾਡਾ ਮਟੀਰੀਅਲ ਇਸ ਬਾਉਲ ਵਿੱਚ ਲੱਗਿਆ ਹੋਇਆ ਸੀ, ਉਹ ਅਸੀਂ ਇਹਦੇ ਵਿੱਚ ਘੋਲ ਕੇ ਰੈਡੀ ਕਰ ਲਿੱਤਾ ਹੈ। ਤੇ ਹੁਣ ਸਾਡਾ ਕੌਰਨਫਲਾਰ ਦੀ ਸਲਰੀ ਬਣ ਕੇ ਰੈਡੀ ਹੈ। ਤੇ ਹੁਣ ਆਪਾਂ ਚੱਲਦੇ ਹਾਂ ਗ੍ਰੇਵੀ ਦੀ ਤਰਫ। ਤੇ ਮੈਂ ਅੱਧਾ ਕੱਪ ਜਿੰਨਾ ਪਾਣੀ ਪਾਇਆ, 1/4 ਕੱਪ ਪਹਿਲਾਂ ਪਾਤਾ ਸੀ ਤੇ 1/4 ਕੱਪ ਹੁਣ ਐਡ ਕੀਤਾ ਹੈ, ਕਿਉਂਕਿ ਜਦ ਵੀ ਅਸੀਂ ਗ੍ਰੇਵੀ ਵਿੱਚ ਕੌਰਨਫਲਾਰ ਐਡ ਕਰਾਂਗੇ ਤੇ ਗਾੜ੍ਹੀ ਹੋ ਜਾਂਦੀ ਹੈ। ਤੇ ਹੁਣ ਤੁਸੀਂ ਵੇਖ ਸਕਦੇ ਹੋ ਬਿਲਕੁਲ ਗੋਲਡਨ ਹੋ ਚੁੱਕੇ ਨੇ ਪਿਆਜ਼, ਅਦਰਕ ਤੇ ਲਸਣ। ਮੈਂ ਇਹਦੇ ਵਿੱਚ ਸਲਾਈਸ ਅਨੀਅਨ ਜਿਹੜਾ ਹੈ ਉਹ ਪਾਣਾ ਭੁੱਲ ਗਈ ਸੀ, ਤੁਸੀਂ ਜ਼ਰੂਰ ਯਾਦ ਰੱਖਣਾ, ਮੇਰੇ ਵਾਂਗੂ ਭੁੱਲ ਨਾ ਜਾਣਾ। ਤੇ ਇੱਥੇ ਮੈਂ ਸ਼ਿਮਲਾ ਮਿਰਚ ਐਡ ਕਰ ਦਿੱਤੀ ਹੈ ਤੇ ਇਸੇ ਸਟੇਜ ਤੇ ਐਡ ਕਰਨੇ ਨੇ ਜਿਹੜੇ ਸਲਾਈਸ ਵਾਲੇ ਅਨੀਅਨ ਨੇ। ਮੈਂ ਭੁੱਲ ਗਈ ਕਿਉਂਕਿ ਮੇਰਾ ਪੁੱਤਰ ਮੈਨੂੰ ਪਿੱਛੋਂ ਆਵਾਜ਼ ਮਾਰ ਰਿਹਾ ਸੀ ਤੇ ਮੈਂ ਭੁੱਲ ਗਈ ਸੀ। ਤੇ ਤੁਸੀਂ ਜ਼ਰੂਰ ਯਾਦ ਰੱਖਣਾ, ਉੱਦਾਂ ਤਾਂ ਕਰੰਚ ਬਹੁਤ ਜ਼ਿਆਦਾ ਵਧੀਆ ਲੱਗਦਾ ਹੈ ਤੇ ਲਾਲ ਤੇ ਪੀਲੀਆਂ ਸ਼ਿਮਲਾ ਮਿਰਚਾਂ ਵੀ ਬਹੁਤ ਜ਼ਿਆਦਾ ਚੰਗੀਆਂ ਲੱਗਦੀਆਂ ਨੇ। ਤੇ ਇੱਥੇ ਇਹਨਾਂ ਨੂੰ ਚੰਗੀ ਤਰੀਕੇ ਨਾਲ ਭੁੰਨਾਂਗੇ, ਬਹੁਤ ਜ਼ਿਆਦਾ ਨਹੀਂ ਕੁੱਕ ਕਰਨਾ, ਬਸ ਇੰਨਾ ਹੀ ਕੁੱਕ ਕਰਨਾ ਹੈ। ਤੇ ਹੁਣ ਆਪਾਂ ਪਾਵਾਂਗੇ ਸੌਸਸ, 1 ਛੋਟਾ ਚਮਚ ਡਾਰਕ ਸੋਇਆ ਸੌਸ, ਤੇ ਜੇ ਤੁਸੀਂ ਲਾਈਟ ਵਾਲੀ ਪਾ ਰਹੇ ਹੋ ਤਾਂ 2 ਛੋਟੇ ਚਮਚ, ਤੇ ਇਹਦੇ ਵਿੱਚ 2 ਤੋਂ 3 ਵੱਡੇ ਚਮਚ ਜਿਹੜੀ ਹੈ ਟੋਮੈਟੋ ਕੈਚਅਪ, 2 ਵੱਡੇ ਚਮਚ ਰੈੱਡ ਚਿਲੀ ਸੌਸ। ਇੱਥੇ ਰੈੱਡ ਚਿਲੀ ਸੌਸ ਯੂਜ਼ ਕੀਤੀ ਹੈ ਮੈਂ, ਤੁਸੀਂ ਸ਼ੈਜ਼ਵਾਨ ਸੌਸ ਦਾ ਯੂਜ਼ ਵੀ ਕਰ ਸਕਦੇ ਹੋ। ਤੇ ਇਹਦੇ ਵਿੱਚ ਹੀ ਮੈਂ ਪਾਣੀ ਪਾਤਾ ਸੀ 2 ਵੱਡੇ ਚਮਚ ਕੌਲੀ ਵਿੱਚ ਤੇ ਉਹਨੂੰ ਵੀ ਘੁਮਾ ਕੇ ਪਾਤਾ ਹੈ। ਤੇ ਹੁਣ ਆਪਾਂ ਐਡ ਕਰਾਂਗੇ ਗਰਮ ਮਸਾਲਾ, ਅੱਧਾ ਛੋਟਾ ਚਮਚ ਨਮਕ, ਕਿਉਂਕਿ ਨਮਕ ਜਿਹੜਾ ਹੈ ਉਹ ਸੌਸਸ ਵਿੱਚ ਵੀ ਹੁੰਦਾ ਤਾਂ ਉਸ ਦੇ ਅਕੋਰਡਿੰਗਲੀ ਐਡ ਕਰਨਾ ਹੈ। ਚਿਲੀ ਫਲੇਕਸ 1 ਛੋਟਾ ਚਮਚ, ਇਹਦੇ ਨਾਲ ਕਰਾਰਾਪਨ ਆਉਂਦਾ ਹੈ, ਜੇ ਤੁਸੀਂ ਅਵੋਇਡ ਕਰਨਾ ਚਾਹੋ ਤੇ ਅਵੋਇਡ ਕਰ ਸਕਦੇ ਹੋ। ਤੇ ਕਾਲੀਆਂ ਮਿਰਚਾਂ ਵੀ ਐਡ ਕੀਤੀਆਂ ਨੇ ਮੈਂ ਥੋੜ੍ਹੀ ਜਿਹੀ। ਤੇ ਹੁਣ ਆਪਾਂ ਇਹਨਾਂ ਨੂੰ ਚੰਗੀ ਤਰੀਕੇ ਨਾਲ 1 ਮਿੰਟ ਵਾਸਤੇ ਕੁੱਕ ਕਰਨਾ ਹੈ। ਤੇ ਐਡ ਕੀਤੀ ਹੈ ਰੈੱਡ ਚਿੱਲੀ ਪਾਊਡਰ, ਇਹਦੇ ਨਾਲ ਕਰਾਰਾਪਨ, ਤਿੱਖਾਪਨ ਵੀ ਆਉਂਦਾ ਹੈ ਤੇ ਨਾਲ ਹੀ ਕਲਰ ਵੀ ਬਹੁਤ ਜ਼ਿਆਦਾ ਸੋਹਣਾ ਹੋ ਜਾਂਦਾ ਹੈ। ਤੇ ਇੱਥੇ ਇਹਨੂੰ 1 ਮਿੰਟ ਵਾਸਤੇ ਪਕਾ ਕੇ ਹੁਣ ਆਪਾਂ ਜਿਹੜੀ ਕੌਰਨਫਲਾਰ ਦੀ ਸਲਰੀ ਸੀ ਉਹਨੂੰ ਚੰਗੀ ਤਰੀਕੇ ਨਾਲ ਹਿਲਾ ਕੇ ਇਹਦੇ ਵਿੱਚ ਐਡ ਕਰਨਾ ਹੈ, ਕਿਉਂਕਿ ਜਿਹੜਾ ਕੌਰਨਫਲਾਰ ਹੈ ਉਹ ਥੱਲੇ ਬਹਿ ਜਾਂਦਾ ਹੈ। ਤੇ ਇੱਥੇ ਮੈਂ ਇਸ ਨੂੰ ਚੰਗੀ ਤਰੀਕੇ ਨਾਲ ਮਿਕਸ ਕਰ ਲਿੱਤਾ ਸੀ ਤੇ ਹੁਣ ਗੈਸ ਦਾ ਫਲੇਮ ਮੈਂ ਵਧਾ ਦਿੱਤਾ ਹੈ ਤੇ 1 ਮਿੰਟ ਵਾਸਤੇ ਇਹਨੂੰ ਚੰਗੀ ਤਰੀਕੇ ਨਾਲ ਬੋਇਲ ਆਉਣ ਦੇਵਾਂਗੇ। ਤੁਸੀਂ ਵੇਖ ਸਕਦੇ ਹੋ ਮੈਂ ਹਿਲਾਉਂਦੇ ਹੋਏ ਹੀ ਇਹਨੂੰ ਕੁੱਕ ਕਰ ਰਹੀ ਹਾਂ ਤਾਂ ਕਿ ਗੱਠਾਂ ਨਾ ਪੈਣ। ਤੇ ਇੱਥੇ ਤੁਸੀਂ ਵੇਖ ਸਕਦੇ ਹੋ ਕੌਰਨਫਲਾਰ ਜਿਹੜਾ ਹੈ ਉਹ ਗਾੜ੍ਹਾ ਹੋਣਾ ਸ਼ੁਰੂ ਹੋ ਗਿਆ ਹੈ ਤੇ ਸਾਡੀ ਜਿਹੜੀ ਗ੍ਰੇਵੀ ਹੈ ਉਹ ਰੈਡੀ ਹੋ ਚੁੱਕੀ ਹੈ ਇਹਦੀ। ਤੇ ਹੁਣ ਆਪਾਂ ਪਾਵਾਂਗੇ ਪਨੀਰ ਦੇ ਪੀਸਿਸ।
ਨਮਕ ਦੀ ਕੁਆਂਟੀਟੀ ਤੁਸੀਂ ਘੱਟ ਰੱਖਣਾ ਤਾਂ ਕਿ ਬਹੁਤ ਜ਼ਿਆਦਾ ਤੇਜ਼ ਨਾ ਹੋ ਜਾਏ, ਕਿਉਂਕਿ ਅਸੀਂ ਕੋਟਿੰਗ ਵਿੱਚ ਵੀ ਨਮਕ ਐਡ ਕੀਤਾ ਸੀ ਤੇ ਨਾਲ ਹੀ ਅਸੀਂ ਜਿਹੜਾ ਇਹ ਗ੍ਰੇਵੀ ਬਣਾਈ ਹੈ, ਉਹਦੇ ਵਿੱਚ ਸੌਸਸ ਤੇ ਨਮਕ ਦੋਨੋਂ ਪਾਏ ਨੇ। ਤੇ ਇਹਨਾਂ ਨੂੰ ਚੰਗੀ ਤਰੀਕੇ ਨਾਲ 1 ਮਿੰਟ ਵਾਸਤੇ ਬੋਇਲ ਕਰਨਾ ਹੈ। ਤੇ ਤੁਸੀਂ ਵੇਖ ਸਕਦੇ ਹੋ ਗ੍ਰੇਵੀ ਬੋਇਲ ਹੋਣ ਲੱਗੀ ਹੈ। ਤੇ ਹੁਣ ਆਪਾਂ ਐਡ ਕਰ ਦਾਂਗੇ ਅੱਧਾ ਛੋਟਾ ਚਮਚ ਪਿਸੀ ਹੋਈ ਚੀਨੀ ਦਾ। ਇਹਦੇ ਨਾਲ ਜਿਹੜਾ ਹੈ ਸਵਾਦ ਵੱਧ ਜਾਂਦਾ ਹੈ ਸੌਸਸ ਦਾ। ਜੇ ਤੁਸੀਂ ਚਾਹੋ ਤੇ ਅਵੋਇਡ ਕਰ ਸਕਦੇ ਹੋ, ਤੁਹਾਨੂੰ ਨਾ ਪਸੰਦ ਹੋਏ ਤਾਂ ਤੁਸੀਂ ਪੂਰੀ ਤਰ੍ਹਾਂ ਅਵੋਇਡ ਕਰ ਸਕਦੇ ਹੋ ਚੀਨੀ। ਤੇ ਹੁਣ ਮੈਂ ਇੱਥੇ ਐਡ ਕਰ ਰਹੀ ਹਾਂ ਕਾਲੀਆਂ ਮਿਰਚਾਂ। ਕਾਲੀਆਂ ਮਿਰਚਾਂ ਤਾਜ਼ੀਆਂ ਕੁੱਟੀਆਂ ਹੋਈਆਂ ਐਡ ਕੀਤੀਆਂ ਨੇ, ਜਿਹਦੇ ਨਾਲ ਤਿੱਖਾਪਨ ਤੇ ਸਵਾਦ ਬਹੁਤ ਵਧੀਆ ਆਉਂਦਾ ਹੈ। ਤੇ ਸਾਡਾ ਜਿਹੜਾ chilli paneer ਹੈ, ਉਹ ਲਗਭਗ ਰੈਡੀ ਹੈ। ਤੇ ਹੁਣ ਗੈਸ ਬੰਦ ਕਰਕੇ ਮੈਂ ਇਹਦੇ ਵਿੱਚ ਇੱਕ ਛੋਟਾ ਚਮਚ ਸਿਰਕੇ ਦਾ ਐਡ ਕੀਤਾ ਹੈ, ਜਿਹੜਾ ਵਾਈਟ ਵਿਨੇਗਰ ਹੁੰਦਾ ਹੈ, ਉਹ ਐਡ ਕੀਤਾ ਤੇ ਇਹਨੂੰ ਮਿਕਸ ਕਰ ਲਾਂਗੇ। ਉੱਤੋਂ ਮੈਂ ਹਰੀਆਂ ਮਿਰਚਾਂ ਨਾਲ ਗਾਰਨਿਸ਼ ਕੀਤਾ ਹੈ, ਕਿਉਂਕਿ ਇਹਦਾ ਕਲਰ ਬਹੁਤ ਜ਼ਿਆਦਾ ਵਧੀਆ ਲੱਗਦਾ ਹੈ ਜਦ ਤੁਸੀਂ, ਤੇ ਕਰੰਚ ਵੀ ਬਹੁਤ ਵਧੀਆ ਲੱਗਦਾ ਹੈ ਹਰੀਆਂ ਮਿਰਚਾਂ ਦਾ। ਤੇ ਸਾਡਾ chilli paneer ਬਣ ਕੇ ਰੈਡੀ ਹੈ। ਤੁਸੀਂ ਰਾਈਸ ਨਾਲ ਸਰਵ ਕਰੋ ਜਾਂ ਨੂਡਲਸ ਨਾਲ, ਤੁਸੀਂ ਇਸ ਰੈਸਿਪੀ ਨੂੰ ਜ਼ਰੂਰ ਟਰਾਈ ਕਰਨਾ ਤੇ ਮੈਨੂੰ ਦੱਸਣਾ ਕਿ ਤੁਹਾਨੂੰ ਇਹ ਰੈਸਿਪੀ ਕਿਹੋ ਜਿਹੀ ਲੱਗੀ। ਜੇ ਤੁਹਾਨੂੰ ਇਹ ਰੈਸਿਪੀ ਪਸੰਦ ਆਏ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਤੇ ਮੈਨੂੰ ਕਮੈਂਟ ਕਰਨਾ ਬਿਲਕੁਲ ਨਾ ਭੁੱਲਣਾ। ਮੈਂ ਤੁਹਾਡੇ ਕਮੈਂਟਸ ਦਾ ਇੰਤਜ਼ਾਰ ਕਰਾਂਗੀ। ਤੇ ਤੁਸੀਂ ਵੇਖ ਸਕਦੇ ਹੋ ਕਿਹੋ ਜਿਹਾ ਟੈਕਸਚਰ ਹੈ ਇਹਦਾ ਤੇ ਕਿੰਨਾ ਸੌਫਟ ਪਨੀਰ ਹੈ, ਕਿੰਨੀ ਵਧੀਆ ਗ੍ਰੇਵੀ ਹੈ ਤੇ ਕਲਰ ਵੀ ਬਹੁਤ ਜ਼ਿਆਦਾ ਸੋਹਣਾ ਆਇਆ। ਜੇ ਤੁਸੀਂ ਇੱਕ ਵਾਰੀ ਬਣਾਓਗੇ ਤਾਂ ਮੈਨੂੰ ਜ਼ਰੂਰ ਯਾਦ ਕਰੋਗੇ। ਤੁਹਾਨੂੰ ਇਹ ਰੈਸਿਪੀ 100% ਪਸੰਦ ਆਉਣ ਵਾਲੀ ਹੈ ਤੇ ਟਰਾਈ ਕਰੋ ਤੇ ਰਾਈਸ, ਚਪਾਤੀ ਜਾਂ ਫਿਰ ਨੂਡਲਸ ਨਾਲ ਤੇ ਮੈਨੂੰ ਜ਼ਰੂਰ ਦੱਸਣਾ। ਸਤਿ ਸ਼੍ਰੀ ਅਕਾਲ।